Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਕਿਸਾਨ ਭਰਾਵੋ, ਇਹ ਜਿਹੜੀ ਜਾਣਕਾਰੀ ਹੈ ਨਾ, ਇਹ ਸਾਡੀ ਖੇਤੀਬਾੜੀ ਦੇ ਨਾਲ ਸੰਬੰਧਿਤ ਵੀ ਹੈ ਤੇ ਸਾਡੇ ਹਰ ਇੱਕ ਘਰ ਦੇ ਨਾਲ ਸੰਬੰਧਿਤ ਹੈ ਜਿਹੜਾ ਘਰ ਸ਼ੋਰੇ ਤੋਂ ਪਰੇਸ਼ਾਨ ਹੈ। ਕਿਉਂਕਿ ਸਾਡੇ ਤੁਸੀਂ ਦੇਖਿਆ ਹੋਣਾ ਵੀ ਥੱਲੋਂ ਤਿੰਨ ਤਿੰਨ ਚਾਰ ਚਾਰ ਫੁੱਟ ਤੋਂ ਕਲੀਆਂ ਮਹਿੰਗੀਆਂ ਮਹਿੰਗੀਆਂ ਜੇ ਅਸੀਂ ਪੇਂਟ ਕਰਾ ਲਈਏ ਡਿੱਗ ਪੈਂਦੀਆਂ ਸੋਰੇ ਦੀ ਵਜ੍ਹਾ ਕਰਕੇ। ਜੇ ਫੇਰ ਅਸੀਂ ਘਰਾਂ ਦੇ ਵਿੱਚ ਲੱਗੀਆਂ ਟੂਟੀਆਂ ਦੇਖ ਲਈਏ, ਸੋਰੇ ਦੇ ਨਾਲ ਕਹਿੰਦੀ ਕਹਾਉਂਦੀ ਟੂਟੀ ਹੈ ਜਿਹੜੀ ਚੰਗੀ ਕੰਪਨੀਆਂ ਦੀਆਂ, ਉਹ ਵੀ ਖਰਾਬ ਹੋ ਜਾਂਦੀਆਂ। ਜੇ ਮਹਿੰਗੀਆਂ ਸੀਟਾਂ ਲਵਾ ਲਈਏ ਤਾਂ ਸੋਰਾ ਉਹਨਾਂ ਨੂੰ ਪਾਰ ਕਰਦਾ ਨਿਕਲ ਆਉਂਦਾ, ਉੱਪਰ ਚਲਾ ਜਾਂਦਾ ਸੋਰਾ। ਜਾਣੀ ਦੀ ਸੋਰੇ ਦੀ ਸਮੱਸਿਆ ਦੇ ਨਾਲ ਸਾਡੇ ਘਰ ਦੀ ਜਿਹੜਾ ਮੂੰਹ ਮਾਂਦਰਾ ਉਹ ਤਾਂ ਖਰਾਬ ਹੁੰਦਾ ਹੀ ਹੁੰਦਾ, ਸਗੋਂ ਜਿਹੜਾ ਸਾਜੋ ਸਜਾਵਟ ਵਾਸਤੇ ਸਮਾਨ ਅਸੀਂ ਲਾਇਆ ਹੁੰਦਾ ਨਾ ਘਰਾਂ ਦੀਆਂ ਕੰਧਾਂ ਨਾਲ, ਇੱਥੋਂ ਤੱਕ ਕਿ ਉਹ ਵੀ ਖਰਾਬ ਹੋ ਜਾਂਦਾ। ਅੱਜ ਤੁਹਾਡੀ ਨਾ ਜਿਹੜੀ ਘਰਾਂ ਦੀ ਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਵੀ ਇਹਦੀ ਬੜੀ ਵੱਡੀ ਸਹੂਲਤ ਹੈ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਸੋਰੇ ਨੂੰ ਕਿਵੇਂ ਖਤਮ ਕਰਨਾ ਘਰੋਂ, ਇਹ ਤੁਹਾਡੇ ਤੱਕ ਇਹ ਜਾਣਕਾਰੀ ਅੱਜ ਪਹੁੰਚਾ ਰਹੇ ਹਾਂ। ਮੇਰੇ ਨਾਲ ਨੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ gurjant jatana, ਉਹ ਸਾਨੂੰ ਦੱਸਣਗੇ ਵੀ ਇਹਨਾਂ ਕੋਲੇ ਕਿਹੜੇ ਪ੍ਰੋਡਕਟ ਦੇ ਨਾਲ ਤੁਹਾਡੇ ਘਰਾਂ ਵਿੱਚੋਂ ਕਿਸ ਵਿਧੀ ਦੇ ਨਾਲ ਬਿਲਕੁਲ ਸ਼ੋਰਾ ਖਤਮ ਕੀਤਾ ਜਾ ਸਕਦਾ ਹੈ। ਤਾਂ ਜਟਾਣਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਪ੍ਰੋ ਚੈਨਲ Punjab Aala Podcast ਦੇ ਉੱਪਰ ਮੈਂ ਸਵਾਗਤ ਕਰਦਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ, ਔਰ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ। ਜੀ, ਤਾਂ ਸਰ ਕੀ ਆਪਣੇ ਕੋਲੇ ਜਿਹੜਾ ਹੈਗਾ ਪ੍ਰਬੰਧ ਹੈ ਜਾਂ ਪ੍ਰੋਡਕਟ ਹੈ ਵੀ ਸੋਰੇ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਜੀ, ਵੀ ਸੋਰੇ ਦਾ ਹੱਲ ਕਿਵੇਂ ਕਰੀਏ ਜੀ?
ਅ ਇਹ ਨਾ ਜਿਹੜਾ ਕੀਟਾ ਕੰਪਨੀ ਦਾ ਪ੍ਰੋਡਕਟ ਆ ਇਹ, ਔਰ ਜਿਹੜਾ ਸ਼ੋਰਾ ਮੰਨ ਲਓ ਅਸੀਂ ਬੋਰ ਕੀਤਾ ਧਰਤੀ ਦੇ ਵਿੱਚ ਤੇ ਪਾਣੀ ਸਾਡੀ ਟੈਂਕੀ 'ਚ ਚੜ੍ਹ ਜਾਂਦਾ, ਉਸ ਤੋਂ ਮੁੜ ਕੇ ਅਸੀਂ ਵਰਤੋਂ ਕਰਦੇ ਹਾਂ ਪਾਣੀ ਦੀ। ਉਹਦੇ ਨਾਲ ਨਹਾਤਾ ਨਹੀਂ ਜਾਂਦਾ, ਪਿੰਡਾ ਚੀਕਣਾ ਹੋ ਜਾਂਦਾ, ਸਾਬਣ ਦੀ ਝੱਗ ਨਹੀਂ ਬਣਦੀ, ਕੱਪੜੇ ਨਹੀਂ ਧੋਤੇ ਜਾਂਦੇ, ਸਾਡੀਆਂ ਵਾਸ਼ਿੰਗ ਮਸ਼ੀਨਾਂ ਖਰਾਬ ਹੋ ਜਾਂਦੀਆਂ, ਸਾਡੇ ਵਾਟਰ ਕੂਲਰ ਜਿਹੜੇ ਹੈਗੇ ਆ ਉਹ ਖਰਾਬ ਹੋ ਜਾਂਦੇ ਆ, ਸਾਡੇ ਆਰ ਓ ਖਰਾਬ ਹੋ ਜਾਂਦੇ ਆ, ਅਰੇ ਜਿਵੇਂ ਗੀਜ਼ਰ ਖਰਾਬ ਹੋ ਜਾਂਦਾ ਕਿਉਂਕਿ ਪਿਆ ਉਹਦੇ 'ਚ ਸ਼ੋਰਾ ਖਾ ਜਾਂਦਾ ਉਹਨਾਂ ਨੂੰ। ਤੇ ਸਾਡੀਆਂ ਟੂਟੀਆਂ ਵੀ ਮਹਿੰਗੀਆਂ ਮਹਿੰਗੀਆਂ ਖਰਾਬ ਹੋ ਜਾਂਦੀਆਂ। ਮੇਰੇ ਕੋਲ ਬਹੁਤ ਸਾਰੀਆਂ ਕੋਠੀਆਂ ਦੀਆਂ ਇਨਕੁਆਇਰੀਆਂ ਹੈਗੀਆਂ ਜਿਨ੍ਹਾਂ ਨੇ ਟੂਟੀਆਂ ਇੱਕ ਇੱਕ ਵਾਰੀ ਸਾਲ ਸਾਲ ਦੇ ਵਿੱਚ ਬਦਲ ਦਿੱਤੀਆਂ ਆਪਦੀਆਂ, ਬਹੁਤ ਮਹਿੰਗੀਆਂ ਮਹਿੰਗੀਆਂ ਟੂਟੀਆਂ। ਤਾਂ ਉਹਦੀ ਸਮੱਸਿਆ ਦਾ ਜਿਹੜਾ ਹੱਲ ਹੈਗਾ ਔਰ ਬਹੁਤ ਵਧੀਆ ਹੱਲ ਹੈਗਾ। ਅਦਰ ਕੰਪਨੀਆਂ ਦੇ ਹੋਰ ਵੀ ਆਉਂਦੇ ਆ, ਪਰ ਕੀਟਾ ਕੰਪਨੀ ਦਾ ਜਿਹੜਾ ਪ੍ਰੋਡਕਟ ਹੈਗਾ ਬਹੁਤ ਸਸਤਾ, ਬਹੁਤ ਵਧੀਆ ਹੈਗਾ। ਔਰ ਇਹ ਦੇਖੋ ਤੁਸੀਂ, ਦੋ ਤਰ੍ਹਾਂ ਦੀਆਂ ਬੋਤਲਾਂ ਉਹਦੇ ਵਿੱਚ ਆ ਗਈਆਂ, ਸਟੀਲ ਦੀ ਹੈ ਤੇ ਇੱਕ ਪਲਾਸਟਿਕ ਦੀ ਹੈ, ਔਰ ਲਾਈਫ ਟਾਈਮ ਪੈਸਾ ਲੱਗਦਾ। ਇਹਦੇ ਵਿੱਚ ਜਿਹੜਾ ਖਰਚਾ ਹੁੰਦਾ ਉਹ ਕੋਈ ਜ਼ਿਆਦਾ ਖਰਚਾ ਨਹੀਂ ਹੈ, ਦੋ ਕੁ ਰੁਪਏ ਜਿਹੜਾ ਹੈਗਾ ਮੈਂ ਡੇਲੀ ਦਾ ਖਰਚਾ ਮੰਨਦਾ ਇਹਦਾ, ਤਿੰਨ ਚਾਰ ਮਹੀਨੇ ਦਾ ਜਿਹੜਾ ਹੈਗਾ। ਬਾਅਦ ਚ ਇੱਕ ਨਮਕ ਪੈਂਦਾ ਇਹਦੇ ਵਿੱਚ, ਔਰ ਇਹਦੀ ਫਿਟਿੰਗ ਵੀ ਬਹੁਤ ਜ਼ਿਆਦਾ ਔਖੀ ਨਹੀਂ। ਜਿਹੜੀ ਸਾਡਾ ਮੋਟਰ ਦਾ ਕਨੈਕਸ਼ਨ ਹੁੰਦਾ ਪਾਣੀ ਵਾਲੀ ਦਾ, ਉਹਦੇ ਨਾਲ ਇਹ ਬੋਤਲ ਦਾ ਕਨੈਕਸ਼ਨ ਹੋ ਜਾਂਦਾ। ਇਹਦੇ ਵਿੱਚ ਪਹਿਲਾਂ ਇਸ ਬੋਤਲ ਦੇ ਵਿੱਚ ਪਾਣੀ ਜਾਂਦਾ, ਆਹ ਜਿਹੜੀ ਪਈ ਆ ਤੁਸੀਂ ਦੇਖ ਰਹੇ ਹੋ, ਪਹਿਲਾਂ ਪਾਣੀ ਇਹਦੇ ਵਿੱਚ ਜਾਊਗਾ, ਇਹਦੇ ਵਿੱਚੋਂ ਪਾਣੀ ਹੋ ਕੇ ਫੇਰ ਜਿਹੜਾ ਟੈਂਕੀ ਦੇ ਵਿੱਚ ਪਾਣੀ ਜਾਊਗਾ। ਜਿੰਨੀ ਸਪੀਡ ਨਾਲ ਪਾਣੀ ਇਹਦੇ ਵਿੱਚ ਜਾਊਗਾ, ਓਨੀ ਸਪੀਡ ਨਾਲ ਪਾਣੀ ਅੱਗੇ ਟੈਂਕੀ 'ਚ ਪੈ ਜਾਊਗਾ।
ਔਰ ਆਹ ਇੱਕ ਡਰਮ ਪਿਆ ਨੀਲਾ ਨਾਲ ਤੁਸੀਂ ਦੇਖ ਰਹੇ ਹੋ, ਇਹਦੇ 'ਚ ਨਮਕ ਪਾਇਆ ਜਾਂਦਾ, ਅਸਾਲਟ ਆਉਂਦਾ, ਨਮਕ ਟੇਬਲੇਟ ਹੁੰਦੀ ਆ, ਉਹ ਗੋਲੀ ਹੁੰਦੀ ਆ ਨਮਕ ਦੀ। ਆ ਗੱਟੇ ਪਏ ਤੁਸੀਂ ਦੇਖ ਰਹੇ ਹੋ, ਇਹ ਟੇਬਲੇਟ ਹੈ ਔਰ ਇਹ ਨਮਕ ਵਿੱਚ ਪੈਂਦਾ। ਇਹ ਨਮਕ ਦੇ ਨਾਲ ਜਦੋਂ ਪਾਣੀ ਦੇ ਵਿੱਚੋਂ ਸ਼ੋਰਾ ਕੱਢ ਦਿੰਦਾ, ਪੰਜਾਂ ਸੱਤਾਂ ਦਿਨਾਂ ਬਾਅਦ ਇਹ ਪ੍ਰੋਡਕਟ ਨੇ ਫਿਰ ਆਪਣੇ ਆਪ ਖੁਦ ਆਟੋਮੈਟਿਕ ਆਪਦੀ ਸਰਵਿਸ ਕਰਨੀ ਹੈ। ਰਾਤ ਨੂੰ ਦੋ ਢਾਈ ਵਜੇ ਦਾ ਅਸੀਂ ਟਾਈਮ ਦਿੰਨੇ ਹੁੰਦੇ ਆ, ਇਹਦੇ ਤੇ ਲਾ ਦਿੰਨੇ ਆ। ਸੱਤਾਂ ਅੱਠਾਂ ਦਿਨਾਂ ਬਾਅਦ ਇਹਨੇ ਖੁਦ ਆਪਦੇ ਆਪ ਨੂੰ, ਜਿਵੇਂ ਔਲਖ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਛੋਟੇ ਹੁੰਦੇ ਖੇਡਦੇ ਕਈ ਵਾਰੀ ਆਪਾਂ ਗਲਤੀਆਂ ਤਾਂ ਕੀਤੀਆਂ ਹੀ ਆ, ਵੀ ਜਿਵੇਂ ਇੱਕ ਗਡੋਇਆ ਤੁਰਿਆ ਜਾਂਦਾ, ਉਹ ਤੇ ਨਮਕ ਪਾ ਦਿੰਦੇ ਆ ਆਪਾਂ, ਉਹ ਵਿਚਾਰਾ ਪਾਣੀ ਬਣ ਜਾਂਦਾ। ਉਸੇ ਤਰ੍ਹਾਂ ਜਿਹੜਾ ਇਹਦੇ ਵਿੱਚ ਇੱਕ ਪ੍ਰੋਡਕਟ ਪੈਂਦਾ, ਗੂੰਦ ਤੋਂ ਬਣਿਆ ਹੁੰਦਾ, ਜਦੋਂ ਉਹ ਆਪਦੇ ਅੰਦਰ ਉਹ ਸ਼ੋਰੇ ਨੂੰ ਖਿੱਚ ਲੈਂਦਾ ਤੇ ਉਹਦਾ ਜਿਹੜਾ ਦਾਣਾ ਪਹਿਲਾਂ ਤਾਂ ਸਰੋਂ ਦੇ ਦਾਣੇ ਤੋਂ ਵੀ ਬਰੀਕ ਹੈ, ਪਰ ਉਹ ਦਾਣਾ ਮੋਟਾ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਨਮਕ ਵਾਲਾ ਪਾਣੀ ਪੈਂਦਾ ਤੇ ਉਹ ਸ਼ੋਰੇ ਨੂੰ ਰਿਲੀਜ਼ ਕਰ ਦਿੰਦਾ ਤੇ ਉਹ ਜਿਹੜਾ ਵੇਸਟ ਪੈਪ ਦੀ ਬਾਹਰ ਨਿਕਲ ਜਾਂਦਾ, ਸਾਡੇ ਜਿਹੜਾ ਪਾਣੀ ਵਰਤੋਂ ਵਾਲਾ ਉਹਦੇ ਵਿੱਚ ਨਹੀਂ ਜਾਂਦਾ। ਬਹੁਤ ਸਾਰੇ ਭਰਾਵਾਂ ਨੂੰ ਇਹ ਭੁਲੇਖਾ ਪੈ ਜਾਂਦਾ ਵੀ ਟੀ ਡੀ ਐਸ ਤੇ ਕੰਮ ਕਰੂਗਾ, ਟੇਸਟ ਤੇ ਕੰਮ ਕਰੂਗਾ। ਟੇਸਟ ਔਰ ਟੀ ਡੀ ਐਸ ਤੇ ਕੰਮ ਨਹੀਂ ਕਰਦਾ ਇਹ, ਇਹ ਸਿਰਫ ਸ਼ੋਰੇ ਦੀ ਮਾਤਰਾ ਨੂੰ ਖਤਮ ਕਰ ਦਿੰਦਾ ਤੇ ਸਾਡੇ ਬਹੁਤ ਸਾਰੇ ਜਿਹੜੇ ਕੀਮਤੀ ਪ੍ਰੋਡਕਟ ਹੈ ਉਹ ਬਚ ਜਾਂਦੇ ਆ ਇਹਦੀ ਵਜ੍ਹਾ ਨਾਲ।
ਬਿਲਕੁਲ ਸਹੀ ਗੱਲ ਹੈ ਵੀ ਜਿਵੇਂ ਹੁਣ ਆਪਾਂ ਗੀਜ਼ਰ ਦੀ ਗੱਲ ਕਰ ਲਈਏ ਜਾਂ ਆਪਾਂ ਸਭ ਤੋਂ ਵੱਡੀ ਗੱਲ ਤਾਂ ਆਰ ਓ ਦੀ ਸਮੱਸਿਆ ਹੁੰਦੀ ਹੈ, ਆਰ ਓ ਦੀ ਗੱਲ ਕਰ ਲਈਏ। ਹੁਣ ਦੇਖੋ, ਜੇਕਰ ਸਾਡਾ ਪਾਣੀ ਹੈ ਜਿਹੜਾ ਟੈਂਕੀ ਦੇ ਵਿੱਚ, ਜੇਕਰ ਉਹ ਸਾਫ਼ ਹੋ ਕੇ ਬਿਨਾਂ ਸੋਰੇ ਤੋਂ ਉੱਪਰ ਚਲਾ ਗਿਆ ਤੇ ਜੇਕਰ ਉਹ ਥੱਲੇ ਆਊਗਾ ਤਾਂ ਉਹਦਾ ਟੀ ਡੀ ਐਸ ਤਾਂ ਆਪਾਂ ਪਹਿਲਾਂ ਹੀ ਨਿਰਧਾਰਤ ਕੀਤਾ ਹੋਇਆ ਆਰ ਓ ਦੇ ਹਿਸਾਬ ਨਾਲ, ਜਿਹੜਾ ਵੀ ਆਪਾਂ ਆਰ ਓ ਵਰਤੀ ਜਾਂਦੇ ਆ। ਕੀ ਹੈ ਕਿ ਉਹਦੇ ਵਿੱਚ ਫਿਰ ਤੁਹਾਡਾ ਸੋਰੇ ਤੋਂ ਬਿਨਾਂ ਪਾਣੀ ਹੈ ਜਿਹੜਾ ਉਹ ਆ ਰਿਹਾ। ਤੇ ਜੇਕਰ ਆਪਾਂ ਸਿਹਤ ਪੱਖੋਂ ਗੱਲ ਕਰ ਲਈਏ ਇਹਦੀ ਤਾਂ ਕਿਵੇਂ ਆ ਜੀ, ਵੀ ਟੂਟੀਆਂ ਬਾਰੇ ਵੀ ਦੱਸਿਆ ਤੁਸੀਂ, ਕੱਪੜਿਆਂ ਬਾਰੇ ਵੀ ਦੱਸਿਆ, ਤੇ ਇਹਦੇ ਵਿੱਚ ਜਿਹੜਾ ਪਾਣੀ ਹੈ ਮਤਲਬ ਆਪਾਂ ਨਹਾਉਣ ਵੇਲੇ ਵੀ ਵਰਤਣਾ ਹੁੰਦਾ ਜੀ, ਕਿਉਂਕਿ ਟੂਟੀ ਤੋਂ ਸਾਰਾ ਪਾਣੀ ਜਿਹੜਾ ਹੈਗਾ ਉੱਪਰ ਜਾਂਦਾ ਤੇ ਫਿਰ ਉਹਨਾਂ ਰਾਹੀਂ ਮਤਲਬ ਥੱਲੇ ਆਉਣਾ, ਤਾਂ ਹੋਰ ਕੀ ਕੀ ਜਿਹੜੇ ਇਹਦੇ ਬੈਨੀਫਿਟਸ ਆ ਜਿਹੜੇ ਉਹ ਹੋ ਸਕਦੇ ਆ, ਤਸਵੀਰਾਂ ਦੇ ਹਿਸਾਬ ਨਾਲ ਸਾਨੂੰ ਸਮਝਾ ਦਿਓ।
ਆ ਦੇਖੋ, ਆਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਝੱਗ ਬਣਨ ਲੱਗ ਜਾਂਦੀ ਹੈ ਸਾਬਣ ਦੀ, ਟੂਟੀ ਖਰਾਬ ਨਹੀਂ ਹੁੰਦੀ, ਆ ਫੁਹਾਰੇ ਜਿਵੇਂ ਬਹੁਤ ਵਧੀਆ ਚੱਲਣ ਲੱਗ ਜਾਂਦੇ, ਨਹਾਉਣ ਵਾਸਤੇ ਕੇਸਾਂ ਵਾਸਤੇ ਪਾਣੀ ਬਹੁਤ ਵਧੀਆ ਬਣ ਜਾਂਦਾ, ਸਾਡੇ ਜਿਹੜੇ ਕੱਪੜੇ ਵੀ ਖਰਾਬ ਨਹੀਂ ਹੁੰਦੇ। ਆਮ ਜਿਹੜੇ ਸ਼ੋਰੇ ਵਾਲੇ ਪਾਣੀ ਨਾਲ ਕੱਪੜੇ ਸਾਡੇ ਜਿਹੜੇ ਹੈਗੇ ਆ ਪਾਉਣ ਵਾਲੇ ਡੇਲੀ ਰੂਟੀਨ ਵਾਲੇ, ਉਹ ਜਲਦੀ ਖਰਾਬ ਹੋ ਜਾਂਦੇ ਆ, ਪਰ ਇਹਦੀ ਵਜ੍ਹਾ ਦੇ ਨਾਲ ਬਚ ਜਾਂਦੇ ਆ ਉਹ। ਔਰ ਇੱਕ ਅਲਕਾਲਾਈਨ ਜਿਹੜੇ ਆਰ ਓ ਅੱਜ ਕੱਲ੍ਹ ਲੱਗ ਰਹੇ ਆ, ਅਲਕਾਲਾਈਨ ਦਾ ਮਤਲਬ ਵੀ ਅਲਕਾਲਾਈਨ ਪਾਣੀ ਲੋਕ ਪੀ ਰਹੇ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਲਕਾਲਾਈਨ ਮਸ਼ੀਨ ਨੂੰ ਜਿਹੜਾ ਟੀ ਡੀ ਐਸ ਜਿਹੜਾ ਦੇਣਾ ਹੁੰਦਾ ਉਹ ਇੱਕੋ ਦੇਣਾ ਹੁੰਦਾ ਆਪਾਂ। ਜੇ ਤੁਹਾਡਾ ਕਦੇ ਪਚਾਸੀ ਟੀ ਡੀ ਐਸ ਹੋ ਗਿਆ, ਕਦੇ ਡੇਢ ਸੌ ਹੋ ਗਿਆ, ਕਦੇ ਦੋ ਸੌ ਹੋ ਗਿਆ, ਅਲਕਾਲਾਈਨ ਕੰਮ ਹੀ ਨਹੀਂ ਕਰਦੀ। ਸਾਡੇ ਉਹੀ ਲੋਕ ਥੱਪੀ ਜਾਂਦੇ ਆ ਕੰਪਨੀਆਂ ਵਾਲੇ ਆ ਕੇ ਵੀ ਆਹ ਲਵਾ ਲਓ, ਆਹ ਲਵਾ ਲਓ, ਲੇਕਿਨ ਪ੍ਰੋਪਰ ਗਾਈਡ ਨਹੀਂ ਕਰਦੇ। ਤੇ ਮੈਂ ਮੇਰੇ ਕੋਲੇ ਜਦੋਂ ਵੀ ਕੋਈ ਸਾਥੀ ਆਇਆ ਤਾਂ ਮੈਂ ਉਹਨੂੰ ਪ੍ਰੋਪਰ ਗਾਈਡ ਕਰਦਾ ਹੁੰਦਾ ਵੀ ਪਹਿਲਾਂ ਟੀ ਡੀ ਐਸ ਆਪਦੇ ਘਰ ਵਾਲਾ ਪਾਣੀ ਦਾ ਸਹੀ ਕਰਾਓ, ਫਿਰ ਇਹ ਮਸ਼ੀਨ ਲਾਓ, ਫਿਰ ਇਹ ਸੱਤ ਅੱਠ ਬਿਮਾਰੀਆਂ ਤੇ ਕੰਮ ਕਰਦਾ। ਇਹ ਵੀ ਅਲਕਾਲਾਈਨ ਜਿਹੜਾ ਪਾਣੀ ਹੁੰਦਾ, ਇਹ ਅਲਕਾਲਾਈਨ ਵਾਲੀ ਮਸ਼ੀਨ ਆ ਥੱਲੇ ਆਹ ਜਿਹੜੀ ਤੁਸੀਂ ਦੇਖ ਰਹੇ ਹੋ,
ਇਹ ਵੀ ਇਹਦੇ ਨਾਲ ਲੱਗ ਜਾਂਦੀ ਹੈ ਜੀ।
ਇਹ ਇਹ ਵੱਖਰੀ ਲੱਗਦੀ ਹੈ, ਇਹਦਾ ਪ੍ਰਾਈਸ ਵੀ ਵੱਖਰਾ ਹੈਗਾ।
ਇਹ ਜਿਵੇਂ ਹੁਣ ਜਿਹੜੇ ਮਾਡਲ ਹੈ, ਇਹ ਏ ਥ੍ਰੀ ਹੈ, ਏ ਫੋਰ ਆ, ਏ ਫਾਈਵ ਆ, ਸਿਕਸ ਹੈ, ਟੈਨ ਹੈ, ਅਲੱਗ-ਅਲੱਗ ਮਾਡਲ ਦਾ ਹਰੇਕ ਦਾ ਆਪਦਾ ਰੇਟ ਆ। ਉਹ ਰੇਟ ਤਾਂ ਵੀ ਤੁਹਾਡੇ ਪਾਣੀ ਦੀ ਹਾਰਡਨੈਸ ਕਿੰਨੀ ਹੈ, ਤੁਹਾਡੇ ਪਾਣੀ ਦੇ ਸ਼ੋਰਾ ਕਿੰਨਾ, ਤੁਹਾਡੇ ਪਾਣੀ ਦੀ ਵਰਤੋਂ ਕਿੰਨੀ ਹੈ। ਹੁਣ ਬਹੁਤ ਸਾਰੇ ਸਾਥੀ ਮੇਰੇ ਕੋਲ ਆਉਂਦੇ ਵੀ ਅਸੀਂ ਤਾਂ ਪਸ਼ੂਆਂ ਨੂੰ ਪਾਣੀ ਪਿਆਉਣਾ ਜੀ, ਉਹਦੇ ਵਾਸਤੇ ਉਹਦੇ ਵਾਸਤੇ ਜਿਹੜਾ ਪ੍ਰੋਡਕਟ, ਜਿਵੇਂ ਖੇਤੀਬਾੜੀ ਵਾਲੇ ਕਈ ਆਉਂਦੇ ਮੇਰੇ ਕੋਲ ਸਾਥੀ ਵੀ ਅਸੀਂ ਖੇਤੀ ਬਾੜੀ ਕਰਦੇ ਹਾਂ ਯਾਰ, ਉਹਦੇ ਵਾਸਤੇ ਕੋਈ ਪ੍ਰੋਡਕਟ ਹੈਗਾ, ਸ਼ੋਰਾ ਬਹੁਤ ਜ਼ਿਆਦਾ ਕਹਿੰਦੇ ਆ ਪਰਤ ਹੀ ਜੰਮ ਜਾਂਦੀ ਹੈ, ਉਹਦੇ ਵਾਸਤੇ ਪ੍ਰੋਡਕਟ ਇੱਕ ਵੱਖਰਾ ਆਉਂਦਾ। ਉਹ ਇੰਚੀ ਪਾਈਪ ਵਾਲਾ ਦੋ ਇੰਚੀ, ਤਿੰਨ, ਚਾਰ, ਚਾਰ ਇੰਚੀ, ਪੰਜ ਇੰਚੀ, ਛੇ ਇੰਚੀ ਜਿਹੇ ਤੁਸੀਂ ਲਵਾਉਣਾ ਚਾਹੁੰਦੇ ਹੋ ਖੇਤਾਂ ਵਾਸਤੇ। ਹੁਣ ਉਹਦੇ ਵਾਸਤੇ ਵੀ ਬਹੁਤ ਭੁਲੇਖਾ ਪੈ ਜਾਂਦਾ ਸਾਥੀਆਂ ਨੂੰ ਵੀ ਯਾਰ ਉਹ ਸ਼ੋਰਾ ਕਿੱਧਰ ਜਾਂਦਾ। ਦੇਖੋ ਮੇਰੀ ਗੱਲ ਸੁਣੋ, ਮੰਨ ਲਓ ਔਲਖ ਸਾਹਿਬ ਤੁਹਾਨੂੰ ਡਾਕਟਰ ਨੇ ਇੱਕ ਮੈਡੀਸਨ ਦਿੱਤੀ ਹੈ, ਤੁਹਾਨੂੰ ਗੋਲੀ ਦਿੱਤੀ ਡਾਕਟਰ ਨੇ ਵੀ ਇੱਕ ਗੋਲੀ ਤੁਸੀਂ ਖਾਣੀ ਹੈ ਜੀ, ਚਾਰ ਚਾਰ ਘੰਟੇ ਬਾਅਦ ਖਾਣੀ ਹੈ। ਹੁਣ ਉਸ ਗੋਲੀ ਨੂੰ ਤੁਸੀਂ ਜੇ ਤਾਂ ਪੂਰੀ ਲਾਉਂਗੇ ਤਾਂ ਅਸਰ ਕਰੂਗੀ, ਜੇ ਉਸ ਗੋਲੀ ਦੇ ਆਪਾਂ ਚਾਰ ਹਿੱਸੇ ਕਰ ਦਈਏ ਤਾਂ ਤੁਸੀਂ ਚੌਥਾ ਹਿੱਸਾ ਲਾਓ, ਕੀ ਅਸਰ ਕਰੂਗੀ? ਨਹੀਂ ਕਰਦੀ। ਇਸੇ ਤਰ੍ਹਾਂ ਇਹ ਪ੍ਰੋਡਕਟ ਹੈ ਜਿਹੜਾ ਜਿਹੜਾ ਖੇਤਾਂ ਦੇ ਵਿੱਚ ਲੱਗਦਾ, ਉਹਦੇ ਵਿੱਚ ਇਹ ਆ ਵੀ ਜਿਹੜਾ ਸਾਡੇ ਸ਼ੋਰਾ ਹੈ ਵੀ ਉਹ ਸ਼ੋਰੇ ਦੇ ਉਹਨੂੰ ਮਾਈਕਰੋ 'ਚ ਕਰ ਦਿੰਦਾ, ਮਿਲੀ ਤੋਂ ਮਾਈਕਰੋ 'ਚ ਕਰ ਦਿੰਦਾ। ਜਦੋਂ ਉਹਨੇ ਪੀਸ ਵੰਡ ਤੇ ਉਹਦੇ ਉਹਨੂੰ ਤੋੜਤਾ, ਇੱਕ ਆਪਾਂ ਬਾਲ ਲੈ ਲਈਏ, ਮੰਨ ਲਓ ਕ੍ਰਿਕਟ ਦੀ ਬਾਲ ਲੈ ਲਈ, ਆਪਾਂ ਕੋਈ ਬਾਲ ਲੈ ਲਈ, ਉਹਦਾ ਆਪਾਂ ਹਜ਼ਾਰ ਪੀਸ ਕਰ ਦਈਏ, ਉਹਦੇ ਵਿੱਚ ਕੀ ਬਚੂਗਾ? ਉਸੇ ਤਰ੍ਹਾਂ ਉਹ ਸ਼ੋਰੇ ਨੂੰ ਤੋੜ ਦਿੰਦਾ ਤੇ ਸ਼ੋਰੇ ਦੀ ਪਰਤ ਨਹੀਂ ਜੰਮਦੀ, ਰਹਿੰਦਾ ਵਿੱਚ ਹੀ ਹੈ ਪਰ ਉਹਦੀ ਫਿਰ ਪਰਤ ਨਹੀਂ ਜੰਮਦੀ ਤੇ ਖੇਤੀਬਾੜੀ ਵਾਸਤੇ ਪਾਣੀ ਵਧੀਆ ਬਣ ਜਾਂਦਾ।
ਮਤਲਬ ਪਾਣੀ ਹੈ ਜਿਹੜਾ ਉਹ ਧਰਤੀ ਤੱਕ ਹੈ ਜਿਹੜਾ ਉਹ ਸੌਖਾ, ਬੂਟੇ ਤੱਕ ਸੌਖਾ ਪਹੁੰਚ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ। ਔਰ ਉਪਜਾਊ ਵੀ ਹੋ ਜਾਂਦੀ ਹੈ ਧਰਤੀ ਸਾਰੀ ਉਹ, ਕਿਉਂਕਿ ਜਦੋਂ ਇੱਕ ਸ਼ੋਰੇ ਦੀ ਪਰਤ ਨਾ ਨਾ ਜੰਮੀ ਉੱਤੇ ਤਾਂ ਫਿਰ ਧਰਤੀ ਉਪਜਾਊ ਹੋ ਜਾਂਦੀ।
ਤੇ ਇੱਕ ਹੋਰ ਜਾਣਕਾਰੀ ਦੇ ਵਿੱਚ ਵਾਧਾ ਕਰੋ ਵੀ ਇਹ ਜਿਹੜਾ ਤੁਸੀਂ ਖੇਤੀਬਾੜੀ ਵਾਸਤੇ ਆਖਦੇ ਹੋ, ਕਿ ਇਹ ਤੁਹਾਡੇ ਤੋਂ ਕਿਸਾਨ ਭਰਾ ਲੈ ਕੇ ਗਏ ਆ? ਕਿਸਾਨ ਭਰਾ ਕਿੰਨੇ ਕੁ ਹੋਣਗੇ ਜਿਹੜੇ ਇਹ ਵਰਤੀ ਜਾਂਦੇ ਆ ਤੇ ਕਿਵੇਂ ਦਾ ਰਿਜ਼ਲਟ ਦੱਸਦੇ ਆ ਜੀ?
ਨਹੀਂ, ਇਹ ਹਜੇ ਅਵੇਅਰਨੈਸ ਦੀ ਬਹੁਤ ਕਮੀ ਹੈ ਸਾਡੇ ਵਿੱਚ। ਇੱਕ ਪ੍ਰੋਡਕਟ ਹਨੂਮਾਨਗੜ੍ਹ ਅਸੀਂ ਲਾਉਣ ਜਾ ਰਹੇ ਹਾਂ, ਸੱਤ ਅੱਠ ਤਰੀਕ ਨੂੰ ਲੱਗੂਗਾ ਸਾਡਾ ਉਹ। ਹੋਰ ਲੱਗਦੇ ਅਦਰ ਸਟੇਟ 'ਚ ਲੱਗ ਰਹੇ ਆ, ਪਰ ਆਪਣੇ ਇੱਥੇ ਬਹੁਤ ਘੱਟ ਲੱਗ ਰਹੇ ਆ। ਜਿਹੜੇ ਕੋਈ ਆਪਾਂ ਕਹਿ ਦਈਏ ਚੰਗੇ ਤਕੜੇ ਜਿਹੜੇ ਲਾਈਨ ਲਾੜ ਲੋਕ ਹੈ, ਜਿਨ੍ਹਾਂ ਨੂੰ ਇਸ ਪ੍ਰੋਡਕਟ ਬਾਰੇ ਨੌਲੇਜ ਹੈ, ਉਹ ਤਾਂ ਲਵਾ ਰਹੇ ਆ, ਔਰ ਹੋਰ ਵੀ ਕਿਸਾਨ ਭਰਾ ਜਿਹੜੇ ਹੈਗੇ ਲਵਾ ਰਹੇ ਆ। ਪਰ ਮੈਂ ਕਹਿੰਦਾ ਵੀ ਖੇਤੀਬਾੜੀ ਬਾਰੇ ਜਿਹੜੇ ਨੇ ਇਹ ਚੀਜ਼ ਵਰਤਣੀ ਹੈ ਤਾਂ ਅਵੇਅਰ ਜ਼ਰੂਰ ਹੋਣਾ ਚਾਹੀਦਾ
ਜੀ। ਤਾਂ ਬਾਈ ਜੀ, ਜੇਕਰ ਆਪਾਂ ਘਰਾਂ ਦੇ ਵਿੱਚ ਵਰਤਣਾ ਹੋਵੇ ਤੇ ਜਾਂ ਫਿਰ ਖੇਤੀਬਾੜੀ ਵਾਸਤੇ ਕਿਸੇ ਕਿਸਾਨ ਭਰਾ ਦਾ ਸਲਾਹ ਬਣ ਜੇ ਵੀ ਯਾਰ ਲਵਾ ਲਈਏ, ਪਰਤ ਨਹੀਂ ਜੰਮਦੀ, ਜੇਕਰ ਮੈਨੂੰ ਲੱਗਦਾ ਵੀ ਝਾੜ ਤੇ ਫਸਲ ਦੀ ਗੁਣਵੱਤਾ ਤੇ ਵੀ ਅਸਰ ਪੈਣਾ, ਬਹੁਤ ਵਧੀਆ ਹੋ ਜਾਣਾ ਇਹ ਵੀ ਸੋਰਾ ਰਹਿਤ ਹੋ ਗਿਆ ਜਦੋਂ, ਤਾਂ ਬਾਈ ਜੀ ਖੇਤੀਬਾੜੀ ਵਾਸਤੇ ਘਰ ਵਾਸਤੇ ਕਿੰਨਾ ਕੁ ਖਰਚਾ ਜਿਹੜਾ ਉਹ ਸਟਾਰਟਿੰਗ ਤੋਂ ਆਊਗਾ ਇਹਦੇ ਤੇ?
ਹਾਂ, ਜਿਹੜੇ ਘਰ ਦੇ ਵਿੱਚ ਲੱਗਦੇ ਆ ਉਹਦੀ ਪਾਣੀ ਦੀ ਪਹਿਲਾਂ ਹਾਰਡਨੈਸ ਚੈੱਕ ਕੀਤੀ ਜਾਂਦੀ ਹੈ ਕੰਪਨੀ ਵੱਲੋਂ, ਬਿਲਕੁਲ ਫ੍ਰੀ ਆਫ ਕਾਸਟ ਹੈ, ਉਹਦਾ ਕੋਈ ਪੈਸਾ ਨਹੀਂ ਲੱਗਦਾ। ਔਰ ਹਾਰਡਨੈਸ ਚੈੱਕ ਹੋਣ ਤੋਂ ਬਾਅਦ 'ਚ ਫੇਰ ਪਤਾ ਲੱਗਦਾ ਵੀ ਕਿਹੜਾ ਮਾਡਲ ਲੱਗੂਗਾ ਇਹਨਾਂ ਦੇ, ਵੀ ਏ ਥ੍ਰੀ ਲੱਗਣਾ, ਫੋਰ ਲੱਗਣਾ ਜਾਂ ਫਾਈਵ ਜਾਂ ਸਿਕਸ।
ਪਝੱਤਰ ਹਜ਼ਾਰ ਤੋਂ ਸਟਾਰਟ ਹੋ ਕੇ ਇਹ ਫਿਰ ਦੋ ਲੱਖ ਤੱਕ ਜਿਹੜਾ ਹੈਗਾ ਇਹਦਾ ਖਰਚਾ ਹੈਗਾ, ਉਹਦੇ ਵਿੱਚ ਵਿੱਚ ਲੱਗੂਗਾ। ਔਰ ਦੋ ਕੁ ਰੁਪਏ ਡੇਲੀ ਦਾ ਇਹਦਾ ਖਰਚਾ, ਕਿਉਂਕਿ ਚਾਰ ਪੰਜ ਮਹੀਨਿਆਂ ਬਾਅਦ ਇਹਦੇ ਵਿੱਚ ਨਮਕ ਪਾਉਣਾ ਪੈਂਦਾ ਦੁਬਾਰਾ ਫਿਰ। ਜਿਹੜਾ ਖੇਤੀਬਾੜੀ ਵਾਲਾ ਤੁਸੀਂ ਕਹਿੰਦੇ ਹੋ, ਉਹ ਉਹ ਦੋ ਢਾਈ ਲੱਖ ਤੋਂ ਸ਼ੁਰੂ ਹੁੰਦਾ ਔਰ ਉਹਦੇ ਵਿੱਚ ਨਮਕ ਨਹੀਂ ਪਾਉਣਾ ਪੈਂਦਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹਦੀ ਕੋਈ ਬਾਅਦ ਚ ਮੇਨਟੇਨੈਂਸ ਹੈ ਹੀ ਨਹੀਂ ਔਰ ਉਹ ਲਾਈਫ ਟਾਈਮ ਹੀ ਆ।
ਜੀ, ਇੱਕ ਵਾਰੀ ਪੈਸਾ ਜੇ ਆਪਾਂ ਘਰਾਂ ਤੇ ਲਾ ਦਿੰਨੇ ਆ ਨਾ, ਤਾਂ ਸੋਰੇ ਦੀ ਸਮੱਸਿਆ ਆਪਣੀ ਕਾਫੀ ਹੱਦ ਤੱਕ ਹੈ ਜਿਹੜੀ ਉਹ ਸੋਲਵ ਹੋ ਜੂਗੀ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਅਸੀਂ ਨਹਾਉਣੇ ਆ, ਧੋਣੇ ਆ, ਆਪਣਾ ਸਿਰ ਧੋਣਾ ਹੈ ਜਾਂ ਫਿਰ ਆਪਾਂ ਪੀਣ ਵਾਲਾ ਪਾਣੀ ਵਰਤਣਾ, ਉਹ ਸਾਫ਼ ਹੋ ਜਾਣਾ, ਗਾਂਹ ਆਰਓ ਨੇ ਉਹਨੂੰ ਸਾਫ਼ ਕਰਨਾ, ਤਾਂ ਉਹ ਹੋਰ ਵਧੀਆ ਸਾਡੀ ਸਿਹਤ ਵਾਸਤੇ ਚੰਗਾ ਹੋ ਜਾਣਾ। ਤਾਂ ਬਾਈ ਜੀ, ਇਹ ਇਸ ਇਹਨਾਂ ਪ੍ਰੋਡਕਟਾਂ ਬਾਰੇ, ਕੀਟਾ ਦੇ ਇਸ ਪ੍ਰੋਡਕਟ ਬਾਰੇ ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ, ਤੁਸੀਂ ਆਏ।
ਜੀ। ਤਾਂ ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ ਉਹ gurjant jatana ਹਰਾਂ ਦਾ, ਉੱਥੇ ਤੁਸੀਂ ਸੰਪਰਕ ਕਰਕੇ ਇਸ ਕੀਟਾ ਦੇ ਪ੍ਰੋਡਕਟ ਬਾਰੇ, ਚਾਹੇ ਤੁਸੀਂ ਘਰੇ ਲਵਾਉਣਾ ਹੈ ਸੋਰੇ ਦੀ ਸਮੱਸਿਆ ਤੋਂ, ਚਾਹੇ ਤੁਸੀਂ ਖੇਤੀਬਾੜੀ ਦੇ ਵਿੱਚ ਵਰਤਣਾ ਹੈ, ਇਹ ਸਾਰੀਆਂ ਜਾਣਕਾਰੀਆਂ ਰਹਿੰਦੀਆਂ ਵੀ ਕੋਈ ਤੁਹਾਡਾ ਸਵਾਲ ਹੈ ਉਹ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਵੀ ਕਰ ਸਕਦੇ ਹੋ, ਤੇ ਰਹਿੰਦੀ ਜਾਣਕਾਰੀ ਹੈ ਜਿਹੜੀ ਉਹ ਤੁਸੀਂ ਫੋਨ ਤੇ ਵੀ ਬਾਈ ਹੋਰਾਂ ਪਾਸੋਂ ਪ੍ਰਾਪਤ ਕਰ ਸਕਦੇ ਹੋ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਵੀਡੀਓ ਨੂੰ ਬਾਕੀ ਸੱਜਣਾ ਮਿੱਤਰਾਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਨਾ। ਮੈਨੂੰ ਕੁਲਵਿੰਦਰ ਔਲਖ ਨੂੰ ਇਹਨਾਂ ਜਾਣਕਾਰੀਆਂ ਦੇ ਨਾਲ ਦਿਓ ਆਗਿਆ, ਧੰਨਵਾਦ।